ਆਕਲਵਿੰਦਰ ਸਿੰਘ ਬਾਜੀ ਤੇ ਮੈਂ ਸਿਰ ਹੁਰਦਾ ਬੇੜੀ ਦੁਕਾਨ ਹੈ ਤੇ ਕਾਫੀ ਆੜੀ ਇੱਥੋਂ ਦੀ ਨੰਗੀ ਤਾਂ ਤੇ ਸਮੱਸਿਆ ਇਹ ਹੈ ਕਿ ਟਰਾਂਸਫਰਮ ਜਿਹੜਾ ਉਹ ਬਿਲਕੁਲ ਸ਼ਰਕ ਦੇ ਵਿੱਚ ਘਾਰ ਤੇ ਜੋ ਵੀ ਇਹ ਮਹੱਲੇ ਦੇ ਲੋਕ ਆ ਉਹ ਕੋਈ ਮੁੱਦਾ ਹੁੰਦਾ ਤੇ ਮਾਰਾ ਜਾ ਬੋਲ ਕੇ ਬਾ ਚੰਦਰਵੰਦਰੀ ਵਰ ਜਾਂਦੇ ਨੇ ਪਰ ਇਹਦਾ ਨੁਕਸਾਨ ਜਿਹੜਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ ਸਾਡੇ ਵੀ ਹੋ ਸਕਦੇ ਨੇ ਕਿਸੇ ਦੇ ਬੱਚੇ ਨਾਲ ਵੀ ਆ ਸੌ ਸਕਦਾ ਤੇ ਬੱਚੇ ਦਾ ਬਾਈ ਦੀ ਵੇ ਉੱਤੇ ਡਿੱਗ ਜਾਂਦਾ ਨਾ ਅੱਗੋਂ ਟਰਾਂਸਫਰ ਦੀ ਪਟਾਕਾ ਵਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਹੈ। ਇਹ ਦੱਸਦੇ ਨੇ ਕਿ ਇਧਰੋਂ ਪਾਪਾ ਜੀ ਬੱਸ ਲਿਆ ਰਹੇ ਸੀ ਤੇ ਉਹ ਕਹਿ ਰਹੇ ਕਿ ਮੈਨੂੰ ਨੀਂਦਾ ਝੋਕ ਆ ਗਿਆ ਹੈ। ਸ਼ੈਤ ਉਹਦਾ ਕਾਰਨ ਹੀ ਹੋਇਆ ਕਿ ਸ਼ਰਕ ਦੇ ਵਿੱਚ ਖੰਭਾ ਤੇ ਉਹਦੇ ਕਰਕੇ ਹੀ ਬੱਸ ਜੜੀ ਨਾ ਟਕਰਾਈ। ਨਾ ਖੰਭਾ ਹੁੰਦਾ ਬੱਸ ਦੀ ਬ੍ਰੇਕ ਵੀ ਵੱਸ ਸਕਦੀ ਤੇ ਬਾਕੀ ਕਹਿੰਦੇ ਦੋ ਜਣੇ ਇੱਕ ਮੈਡਮਾ ਤੇ ਇੱਕ ਪਾਪਾ ਜੀ ਸੀ ਤੇ ਬਚਾਅ ਹੋ ਚੁੱਕਾ ਉਹਨਾਂ ਦਾ। ਪਰ ਇਹ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ। ਇਹ ਬਿਲਕੁਲ ਸਰਕਾਰ ਦੇ ਸ਼ਰਕਤ ਦੇ ਵਿਚਕਾਰ ਖੰਬਾ ਹੈ ਇਹਨੂੰ ਕੋਈ ਟਰਾਂਸਫਰ ਨੂੰ ਸਾਈਡ ਤੇ ਰੱਖਣਾ ਚਾਹੀਦਾ ਸਮੱਸਿਆ ਇਹੋ ਹੀ ਆ ਕਿ ਇਹੀ ਲੋਕ ਬੋਲਦੇ ਨਹੀਂ ਜਦੋਂ ਕੋਈ ਹਾਸਾ ਹੁੰਦਾ ਤਾਂ ਫਿਰ ਆ ਹੀ ਬੋਲਣਾ ਸ਼ੁਰੂ ਕਰ ਦਿੰਦੇ ਆ ਇੱਥੇ ਮੇਲਾ ਸਾਰੇ ਵੇਖਣ ਦੇ ਨੇ ਸਵੇਦਾ ਤੇ ਬੋਲਣ ਕੋਈ ਨਹੀਂ ਡਿਆ ਤੇ ਕੋਈ ਆਏਗਾ ਚੁਕੇਗਾ ਤਿੰਨ ਦਿਨ ਦੀ ਹੜਤਾਲ ਵੀ ਚੱਡੀ ਆ ਸਰਕਾਰ ਦੀ ਸਰਕਾਰ ਦੇ ਬਰ ਖਿਲਾਫ ਹੜਤਾਲ ਚੱਲਦੀ ਪਈ ਆ ਤੇ ਮੇਰੇ ਸੋਚ ਆ ਗਈ ਕੱਲ ਵੀ ਵੱਜ ਚੁੱਕੀ ਆ ਤੇ ਮੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ ਬਿਜਲੀ ਵੀ ਬੰਦ ਆ ਦਿੱਕਤ ਸਾਰਿਆਂ ਦੀ ਹਾਂ ਦੇਖ ਸਾਰਿਆਂ ਨੂੰ ਪਰ ਬੋਲੇਗਾ ਕੋਈ ਨਹੀਂ ਰਾਤ ਨੂੰ ਮੱਛਾ ਲੜੇਗਾ ਤੇ ਕੱਲ ਸਵੇਰੇ ਬੋਲਣਗੇ ਸਾਰੇ ਕਿਉਂਕਿ ਸਾਰੇ ਅੱਸੀ ਨਾਲੇ ਸੌਣ ਵਾਲੇ ਨੇ ਅੱਜ ਨਹੀਂ ਸੌਣਗੇ ਰਾਤ ਹੋਰ ਕੀ ਹੈ ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ ਮੇਰੇ ਖਿਆਲ ਨਾਲ ਇਸ ਟਾਈਮ ਤੇ ਟੱਚਰ ਬਈ ਲੱਗਦਾ ਨਹੀਂ ਬੀਲੀਕਾ ਇਸ ਉਹਨਾਂ ਦੀ ਤੇ ਚਲੋ ਹੈ ਹੀ ਗਲਤੀ ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਸੀ ਹਾਂ ਬਿਲਕੁਲ ਜੇ ਕੋਈ ਅਚਾਨਕ ਕੋਈ ਮੋਟਾ ਲਿ ਆ ਗਿਆ ਹਾਂ ਬਿਲਕੁਲ ਅੱਗੇ ਤੇ ਮੈਂ ਸੌਂਦਾ ਪਿਆ ਹੀ ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨਿੰਦਰਾ ਸੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਹੈ ਨਾ ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ ਉਹ ਤੇ ਹਰਜਾਨਾ ਉਹਨੂੰ ਤੋੜਾ ਪੈਣਾ ਹੈ ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ ਤੇ ਸ਼ਾਇਦ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਪਾਏ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਹਰਜਾਨਾ ਪਾਏ ਯਾਨੀ ਨੁਕਸਾਰੀ ਹੋਵੇ ਕੋਈ ਹਾਂ ਬਿਲਕੁਲ ਆ ਜਾਓ ਪਿੱਛੇ ਵਾਲੀ ਬੱਸ ਨੂੰ ਬੱਚੇ ਨੂੰ ਹੋਰ ਵੀ ਵੱਡਾ ਨਿਸ਼ਾਨ ਹਾਂਜੀ ਹੋ ਸਕਦਾ ਹੀ ਮੰਨ ਲਓ ਕਿ ਇਹਨੂੰ ਡਰ ਦੇ ਨਾਲ ਹੀ ਟੈਕ ਹੋ ਸਕਦਾ ਜਾਂ ਉਹ ਬਜ਼ੁਰਗ ਨੂੰ ਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ ਤੇ ਜੇ ਉਹ ਨਹੀਂ ਬੱਸ ਚਲਾ ਸਕਦਾ ਉਹਨੂੰ ਕਹਿੰਦੇ ਤੂੰ ਛੁੱਟੀ ਕਰੋ ਜਾਓ ਉਹਦਾ ਉਹਦੀ ਤਨਖਾਹ ਕੱਟ ਲੈਂਦੇ ਕੋਈ ਗੱਲ ਨਹੀਂ ਉਹ ਕਹਿੰਦਾ ਮੈਂ ਕਿਹਾ ਵੀ ਹੈਗਾ ਇੱਥੇ ਲੋਕ ਦੱਸਦੇ ਪਏ ਸੀ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਂਦੀ ਪਈ ਹੈ ਫਿਰ ਬੰਦਾ ਕਿਉਂ ਭੇਜਿਆ ਇਨਾ ਚਲੋ ਹਾਸਾ ਬੜੀ ਗੱਲ ਨਹੀਂ ਹਾਸਾ ਮੇਰੇ ਕੋ ਵੀ ਹੋ ਸਕਦਾ ਹੈ ਕਿਸੇ ਕੋ ਵੀ ਹੋ ਸਕਦਾ ਪਰ ਜੇਰਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜੁਮੇਵਾਰ ਤੇ ਸਕੂਲ ਵਾਲੇ ਮੇਰੇ ਸਾਹਮਣੇ ਹੋ ਸਕਦੇ ਜੇ ਬੈਲ ਦੇ ਸਕੂਲ ਲੱਗੇ ਹੈਗਾ ਟ੍ਰਾਫਿਕ ਹੰਮ ਲੱਗਾ ਹੈ ਮੇਰਾ ਨਾਮ ਪ੍ਰਭਦੇਵਾਲ ਹੈ ਅਸੀਂ ਪਹਿਲਾਂ ਵੀ ਬਿਜਲੀ ਬੋਰਡ ਨੂੰ ਕੰਪਲੇਨਟ ਕੀਤੀ ਏ ਦੀ ਕਿ ਇਹ ਖੰਭਾ ਜਿਹੜਾ ਸੜਕ ਉੱਤੇ ਲੱਗਾ ਹੈ ਇਹਨੂੰ ਪਿੱਛੇ ਲੱਗਣਾ ਚਾਹੀਦਾ ਪਹਿਲੇ ਵੀ ਦੋ ਤਿੰਨ ਐਕਸੀਡੈਂਟ ਹੋਏ ਹੈ ਇੱਥੇ ਇਸ ਕਰਕੇ ਇਹ ਖੰਭੇ ਨੂੰ ਹੁਣ ਜਿਹੜਾ ਲੱਗਾ ਦੁਬਾਰਾ ਪਿੱਛੇ ਲੱਗ ਰਿਹਾ ਤੇ ਬੱਸ ਦੀ ਵੱਡੀ ਗਲਤੀ ਜਿਹੜੀ ਹੈ ਹੀ ਹੈ ਵੈਸੇ ਵੀ ਖੰੰਭਾ ਸੜਕ ਦੇ ਵਿੱਚ ਹੈ ਕਿ ਘਟਨਾ ਕੀ ਹੋਈ ਹੈ ਘਟਣਾ ਬੱਸ ਵਾਲਾ ਆ ਰਿਹਾ ਉਹ ਦਿਨ ਬੰਨੀਆਂ ਨੂੰ ਕੀ ਗੱਲ ਲਿਖਣ ਲੱਗਿਆ ਕੀ ਹੋਇਆ ਉਹ ਇੱਕਦਮ ਵੱਜ ਗਿਆ ਨੁਕਸਾਨ ਹੋਇਆ ਨੁਕਸਾਨ ਨਹੀਂ ਹੋਇਆ ਕੋਈ ਵੀ ਬੱਸ ਵਾਲੇ ਦਾ ਨੁਕਸਾਨ ਹੋਇਆ ਖੰਭਾ ਟੁੱਟ ਗਿਆ ਬੱਸ ਹੋਰ ਕੋਈ ਨੁਕਸਾਨ ਨਹੀਂ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਬੱਸ ਵਿੱਚ ਕੋਈ ਨਹੀਂ ਕਿੰਨਾ ਕੋਈ ਨਹੀਂ ਬੱਸ ਕੱਲੀ ਖਾਲੀ ਬੱਸ ਡਰਾਈਵਰ ਹੀ ਆਇਆ ਉਹ ਆਏ ਕਿਤੇ ਹੁਣ ਮੈਂ ਚੱਲ ਗਏ ਆ ਵਾਪਸ ਸਕੂਲ ਪ੍ਰਬੰਧਕ ਕੋਈ ਆਇਆ ਸੀ ਕੋਈ ਨਹੀਂ ਹੈ ਡਰਾਈਵਰ ਲੱਗਿਆ ਸਕਦਾ ਨਹੀਂ ਡਰਾਈਵਰ ਨੂੰ ਕੁਛ ਲੱਗ ਠੀਕ ਠਾਕ ਆ ਬਚਾਇਆ ਕੀ ਨੇ ਹੋਈ ਘਟਨਾ ਬੰਦ ਸਿਆ ਕੋਈ ਗੱਲ ਕੋਈ ਦੱਸਿਆ ਨਹੀਂ ਉਹਨੇ ਚੱਲ ਗਿਆ ਉਹ ਇੱਥੇ ਕਹਿ ਰਹੀ ਕਿ ਕੰਦਾ ਨੀਂਦ ਦਾ ਝੋਕਾ ਲੱਗ ਗਿਆ ਕਿਸੇ ਉਹ ਇਦਾਂ ਹੁਣ ਨੀਂਦ ਦਾ ਝੋਕਾ ਲੱਗ ਗਿਆ ਕੀ ਗੱਲ ਹੋਈ ਉਹ ਤੇ ਹੁਣ ਡਰਾਈਵਰ ਹੀ ਦੱਸ ਸਕਦਾ ਨਾ ਮੈਂ ਥੋੜੀ ਦੱਸ ਸਕਦਾ ਠੀਕ ਗੱਲ ਹੈ